bhaiamritpalsingh Khalsa, bapu tarsemsingh Khalsa, bapu tarsemsingh Khalsa. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਉਹ ਬਿੱਟੂ ਚੌਹਾਨ ਜੀ ਨੂੰ ਰਸਮੀ ਤੌਰ ਤੇ ਉਹਨਾਂ ਦਾ ਸਰੋਪਾ ਪਾ ਕੇ ਸਨਮਾਨ ਕਰਨਗੇ। ਸਤਿ ਸ੍ਰੀ ਅਕਾਲ।
ਅਕਾਲੀ ਦਲ ਵਾਰਿਸ ਪੰਜਾਬ ਦੇ ਜਿੰਦਾਬਾਦ, bhaiamritpalsingh Khalsa ਜਿੰਦਾਬਾਦ, ਬੱਲੇ ਸੋ ਨਿਹਾਲ।
ਜਿੰਦਾਬਾਦ, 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 ਸਤਿ ਸ੍ਰੀ ਅਕਾਲ।
ਹਾਂਜੀ ਬਿੱਟੂ ਚੌਹਾਨ ਜੀ, ਮਲੇਰਕੋਟਲੇ ਵਿੱਚ ਤੁਹਾਡੇ ਵੱਲੋਂ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਹੈ, ਪਾਰਟੀ, ਕਹਿਣਾ ਚਾਹੁੰਦੇ?
ਮੈਂ ਤੁਹਾਡੀ ਪ੍ਰੈਸ ਦਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਸਾਰੇ ਪ੍ਰੈਸ ਵੀਰਾਂ ਦਾ ਬੜਾ ਧੰਨਵਾਦ ਕਰ ਰਿਹਾ ਕਿ ਤੁਸੀਂ ਇਸ ਨੂੰ ਬੜੇ ਹੀ ਸੁਚੱਜੇ ਢੰਗ ਦੇ ਨਾਲ ਕਵਰੇਜ ਕਰਦੇ ਆ ਰਹੇ ਹੋ, ਹੁਣ ਤੋਂ ਨਹੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹੋ। ਅਤੇ ਤੁਸੀਂ ਅੱਜ ਜਿਹੜਾ ਇਹ ਰੱਖਿਆ ਸੀ ਪ੍ਰੋਗਰਾਮ, ਬਾਪੂ ਜੀ ਨੇ ਪਹਿਲਾਂ ਮੇਰੇ ਸਰੋਪਾ ਪਾਇਆ ਸੀਗਾ, ਅੱਜ ਰਸਮੀ ਤੌਰ 'ਤੇ ਇਹ ਪ੍ਰੋਗਰਾਮ ਬਣਾਇਆ ਗਿਆ। ਮੈਂ ਕਿਹਾ ਵੀ ਇੱਦਾਂ ਇਕੱਲਾ ਸਰੋਪਾ ਪਵਾਇਆ ਤੱਕ ਪਤਾ ਨਹੀਂ ਲੱਗਦਾ, ਪਤਾ ਤਾਂ ਲੱਗੇ ਵੀ ਇੱਥੇ ਹ- ਹਜ਼ਾਰ ਪੰਜ ਸੌ ਬੰਦਾ ਖੜ੍ਹਾ ਹੈ, ਫਿਰ ਸਰੋਪਾ ਪਾਇਆ ਜਾਵੇ। ਉਹਦੇ ਵਿੱਚ ਮੇਰੀ ਨਹੀਂ ਬਾਪੂ ਜੀ ਦੀ ਇੱਜ਼ਤ ਹੈ, ਇਸ ਕਰਕੇ ਇਹ ਪ੍ਰੋਗਰਾਮ ਰੱਖਿਆ ਗਿਆ। ਸਰਦਾਰ jaskaransingh kahansingh ਵਾਲਾ ਜੀ ਦੀ ਇੱਜ਼ਤ ਹੈ। ਆਹ ਲਸੋਈ ਸਾਹਿਬ ਜਿਹੜੇ ਵਿਚਾਰੇ ਅੱਜ ਕਈ ਦਿਨਾਂ ਤੋਂ, ਮਤਲਬ ਇਹ ਅਸਲ ਵਿੱਚ ਜਿਹੜੇ ਕੀ ਸੀ, ਮੈਨੂੰ ਸਰਦਾਰ ਜਸਕਰਨ ਸਿੰਘ ਜੀ ਦੇ ਨਿਰਦੇਸ਼ਾਂ ਮੁਤਾਬਕ ਲਸੋਈ ਸਾਹਿਬ ਇਸ ਪਾਰਟੀ ਦੇ ਵਿੱਚ ਲੈ ਕੇ ਆਏ। ਮੈਂ ਸਰਦਾਰ ਜਸਕਰਨ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਔਰ ਬਾਪੂ ਜੀ ਦਾ ਅੱਜ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਸਰੋਪਾ ਪਾ ਕੇ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕੀਤਾ ਹੈ। ਮੈਂ ਪੂਰੀ ਪਾਰਟੀ ਦਾ ਔਰ ਪੂਰੀ ਜਥੇਬੰਦੀ ਦਾ ਸਭ ਦਾ ਮੈਂ ਸਨਮਾਨ ਕਰ ਰਿਹਾ ਕਿ ਜਿਨ੍ਹਾਂ ਨੇ ਮੈਨੂੰ ਅੱਜ ਆਪਣੇ ਪਰਿਵਾਰ ਦਾ ਮੈਂਬਰ ਬਣਾਇਆ ਹੈ।
ਪਿੰਡਾਂ ਦੇ ਲੋਕਾਂ ਨੂੰ ਕੀ ਮੈਸੇਜ ਆ ਵੀ ਇਹ ਪਾਰਟੀ ਨਾਲ ਜੁੜਨ ਬਾਰੇ?
ਪਿੰਡਾਂ ਦੇ ਵਿੱਚ ਆਹ ਦੇਖੋ ਤੁਹਾਡੇ ਸਾਹਮਣੇ ਜੀ, ਸਿਰਫ ਇੱਕ ਫੋਨ ਕੀਤਾ, ਇੱਕ ਇੱਕ ਨੂੰ ਫੋਨ ਕੀਤਾ, ਚਾਰ ਚਾਰ ਜਣੇ ਆਏ ਨੇ। ਸੱਚੀ ਗੱਲ ਹੈ ਕਿ ਮੇਰਾ ਅੱਜ ਮਨ ਭਰਿਆ ਆ। ਮੈਂ ਕਿਹਾ ਯਾਰ ਮੇਰੀਆਂ ਕੁਰਸੀਆਂ ਘੱਟ ਗਈਆਂ ਬੈਠਣ ਨੂੰ, ਲੋਕ ਖੜ੍ਹੇ ਸੀਗੇ। ਹੈਂ, ਮੈਨੂੰ ਇਹ ਸੀ, ਮੈਂ ਕਿਹਾ ਸੌ ਡੂਢ ਸੌ ਕੁ ਬੰਦਾ ਦਾ ਮੈਨੇ ਜੋ ਸੋਚਿਆ ਹੋਇਆ ਸੀਗਾ। ਹੈਂ, ਅਤੇ ਇਹਦੇ ਵਿੱਚ ਫਿਰ ਜਦੋਂ ਆ ਦੇਖਿਆ, ਸੱਚੀ ਗੱਲ ਆ, ਹਕੀਕਤ ਹੈ ਕਿ ਲੰਗਰ ਪਾਣੀ ਵੀ ਫਿਰ ਉਸ ਟਾਈਮ ਵਧਾਇਆ ਗਿਆ ਜੀ, ਕਿ ਵੀ ਮ- ਅੱਜ ਮੈਨੂੰ ਮੈਂ ਭਾਵੁਕ ਹੋ ਗਿਆ ਕਿ ਵੀ ਮੇਰੇ ਇੱਕ ਛੋਟੇ ਜਿਹੇ ਬੇਨਤੀ ਦੇ ਉੱਤੇ ਹੈਂ ਕਿਵੇਂ ਸਾਰੇ ਜਣੇ ਅੱਜ ਮੈਨੂੰ ਹੱਥਾਂ ਦੇ ਉੱਪਰ ਚੱਕਣ ਲਈ ਅੱਗੇ ਆਏ ਨੇ ਔਰ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਅੱਗੇ ਆਏ ਨੇ। ਪਾਰਟੀ ਨੂੰ ਅੱਜ ਇਹ ਮੰਨ ਰਹੇ ਨੇ, ਉਹ ਚਾਹੁੰਦੇ ਨੇ ਕਿ ਵੀ ਇੱਥੇ ਇਹ ਅਸੀਂ ਇਹਨਾਂ ਤੋਂ ਗਲਤੀ ਹੋਈ ਆ ਅਸਲ ਪਿੰਡਾਂ ਵਾਲਿਆਂ ਤੋਂ, ਮੇਰੇ ਨਾਲ ਗੱਲਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਹਨ, ਇਹ ਹੋਈਆਂ ਹਨ ਕਿ ਵੀ ਆਪਾਂ ਨੇ ਚੌਹਾਨ ਸਾਹਿਬ ਮੈਨੂੰ ਬਲਕਿ ਮੇਰੇ ਉੱਪਰ ਹੀ ਸਿੱਟ ਦਿੰਦੇ ਨੇ, ਕਹਿੰਦੇ ਤੁਹਾਡੇ ਕਹੇ 'ਤੇ ਅਸੀਂ ਸਾਰਾ ਕੁਛ ਇਹ ਕੰਮ ਕੀਤਾ, ਇਹ ਸਾਤੋਂ ਇੱਕ ਬਹੁਤ ਵੱਡੀ ਭੁੱਲ ਹੋਈ ਹੈ।
ਚੌਹਾਨ ਸਾਹਿਬ, ਕੀ ਕੁਝ ਦੇਖ ਕੇ ਮਤਲਬ ਇਹ ਪਾਰਟੀ ਜੁਆਇਨ ਕਰ ਰਹੇ ਹੋ?
ਇਹ ਪਾਰਟੀ ਸੱਚਾਈ ਦੇਖ ਕੇ ਮੈਂ ਜੁਆਇਨ ਕਰ ਰਿਹਾ। ਮੈਂ ਸ਼ੁਰੂ ਤੋਂ ਸ- ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਜੀ ਨਾਲ ਜੁੜਿਆ ਹੋਇਆ, ਉਸੇ ਲਹਿਰ ਦੇ ਉੱਪਰ ਮੈਂ ਚੱਲਦਾ ਆ ਰਿਹਾ। ਅਗਰ ਮੈਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਸੀ, ਉਹਦੇ ਵਿੱਚ ਮੈਂ ਸੇਵਾ ਨਿਭਾਈ ਹੈ। ਕਾਰਨ ਇਹ ਸੀ ਕਿ ਮੈਨੇ ਮਲੇਰਕੋਟਲੇ ਦੇ ਅੱਗੇ ਝੋਲੀ ਅੱਡ ਕੇ ਮਾਨ ਸਾਹਿਬ ਵਾਸਤੇ ਵੋਟ ਮੰਗੀ ਸੀਗੀ, ਘਰ ਘਰ ਫਿਰ ਕੇ ਵੋਟ ਮੰਗੀ ਸੀ। ਜਦੋਂ ਇਹਨਾਂ ਨੇ ਉਹ ਵੋਟ ਜਾ ਕੇ ਰਾਸ਼ਟਰਪਤੀ ਦੇ ਜਦੋਂ ਵੋਟ ਪਈ ਹੈ ਤਾਂ ਉਸ ਟਾਈਮ ਇਹਨਾਂ ਨੇ ਬੀਜੇਪੀ ਨੂੰ ਵੋਟ ਪਾ ਦਿੱਤੀ ਗਈ। ਅਸੀਂ ਕਦੇ ਵੀ ਨਹੀਂ ਬਰਦਾਸ਼ਤ ਕਰ ਸਕਾਂਗੇ ਕਿ ਆਰ ਐਸ ਐਸ ਨੂੰ ਸਾਡੀ ਵੋਟ ਜਾਵੇ, ਉਸ ਪਾਰਟੀ ਨੂੰ ਵੋਟ ਜਾਵੇ ਜਿਹਨੇ ਸਾਡੀਆਂ ਮਸਜਿਦਾਂ ਢਾਈਆਂ ਹੋਈਆਂ, ਜਿਹਨੇ ਸਾਡੇ ਮੰਦਰ ਢਾਏ ਹੋਏ ਨੇ, ਜਿਹਨੇ ਸਾਡੇ ਗੁਰਦੁਆਰੇ ਢਾਏ ਹੋਏ ਨੇ, ਜਿਹਨੇ ਸਾਡੀਆਂ ਚਰਚਾਂ ਢਾਈਆਂ ਹੋਈਆਂ। ਅਸੀਂ ਕਦੇ ਵੀ ਨਹੀਂ ਉਹ ਬਰਦਾਸ਼ਤ ਕਰਾਂਗੇ। ਤਾਂ ਮੈਨੂੰ ਜਮਾਤ ਇਸਲਾਮੀ ਨੇ ਸਪੈਸ਼ਲ ਤੌਰ 'ਤੇ ਬੁਲਾਇਆ ਗਿਆ, ਤਬਲੀਗੀ ਜਮਾਤ ਵਾਲਿਆਂ ਨੇ ਬੁਲਾਇਆ, ਮੇਰੇ ਦੋਸਤਾਂ ਨੇ, ਹੋਰਾਂ ਨੇ, ਜਿਹੜੇ ਵੀ ਜਮਾ ਜਮਾਤਾਂ ਮੇਰੇ ਨਾਲ ਜੁੜੀਆਂ ਹੋਈਆਂ ਸੀ ਦਿਓਬੰਦ ਵਾਲੇ, ਉਹਨਾਂ ਨੇ ਮੈਨੂੰ ਕਿਹਾ ਕਿ ਵੀ ਚੌਹਾਨ ਸਾਹਿਬ, ਤੁਸੀਂ ਇਹ ਵੋਟ ਪਵਾਈ ਸੀ, ਅੱਜ ਇਹ ਵੋਟ ਸਾਡੀ ਹੈ ਜਿਹੜੀ ਬੀਜੇਪੀ ਨੂੰ ਚਲੀ ਗਈ ਹੈ। ਮੈਨੂੰ ਉਸ ਟਾਈਮ ਇੰਨੀ ਸ਼ਰਮਿੰਦਗੀ ਹੋਈ ਅਤੇ ਫਿਰ ਮੈਂ ਮਾਨ ਸਾਹਿਬ ਨੂੰ ਸਤਿ ਸ੍ਰੀ ਅਕਾਲ ਬੁਲਾ ਦਿੱਤੀ ਸੀ ਕਿ ਵੀ ਮੈਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਆ ਇਹ ਸਾਡੇ ਆਨ ਦੇ ਖਿਲਾਫ ਹੈ, ਸ਼ਾਨ ਦੇ ਖਿਲਾਫ।
ਲੋਕਲ ਧੜੇਬੰਦੀ ਕਰਕੇ ਵੀ ਨਾਲੇ ਸੁਣਿਆਗਾ ਵੀ ਫਰਕ ਪਿਆ ਜੀ।
ਲੋਕਲ ਕੋਈ ਧੜੇਬੰਦੀ ਨਹੀਂ ਹੈਗੀ, ਸਾਰਾ ਇੱਕ ਹੈ ਜੀ। ਮੈਂ ਸਭ ਨੂੰ ਜੀ ਆਇਆਂ ਨੂੰ ਕਹਿਣਾ, ਜਿੰਨੇ ਵੀ ਸੀਗੇ ਉਹ ਅੱਜ ਮੈਨੂੰ ਪਤਾ ਲੱਗਿਆ ਕਿ ਵੀ ਉਹ ਕਿਤੇ ਹੋਰ ਵੀ ਸੀ, ਝਾੜੂ ਵਾਲੇ ਵੀ ਸੀ, ਹੋਰ ਵੀ ਸੀਗੇ। ਉਹ ਐਕਚੁਅਲੀ ਕੀ ਸੀ, ਇਹ ਇਹ ਸਿਸਟਮ ਸਾਰਾ ਬਣਾ ਰੱਖਿਆ। ਇਹਨਾਂ ਨੂੰ ਪਤਾ ਹੈ ਕਿ ਮਲੇਰਕੋਟਲੇ ਕੋਈ ਬੰਦਾ ਇਹੋ ਜਿਹਾ ਨਾ ਇਹਨਾਂ ਨੂੰ ਮਿਲ ਜਾਵੇ ਜਿਹੜਾ ਕਿ ਐਮ ਐਲ ਏ ਨੂੰ ਟੱਕਰ ਦੇ ਦੇਵੇ ਜਾਂ ਕਿ ਮੁਸਤਫਾ ਨੂੰ ਟੱਕਰ ਦੇ ਦੇਵੇ। ਇਹ ਚਾਹੁੰਦੇ ਨੇ ਕਿ ਇੱਕ ਕੋਈ ਇਹੋ ਜਿਹਾ ਅਸੀਂ ਬੰਦਾ ਲਿਆ ਕੇ ਮੂਹਰੇ ਕਰ ਦਈਏ। ਸਭ ਪਲਾਨਿੰਗ ਦੇ ਤਹਿਤ ਹੋ ਰਿਹਾ।
ਨਹੀਂ, ਮਾਨ ਪਾਰਟੀ ਦੇ ਵਿੱਚ ਧੜੇਬੰਦੀ ਹੋਈ ਆ ਤੁਹਾਡੀ?
ਮਾਨ ਪਾਰਟ ਆਪਣੇ ਇਹਦੇ ਵਿੱਚ ਸਿਮਰਨਜੀਤ ਮਾਨ ਦੇ ਸਿਮਰਨਜੀਤ ਮਾਨ ਦੇ ਵਿੱਚ ਕੋਈ ਧੜੇਬੰਦੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ।
ਉਸ ਟਾਈਮ ਤਾਂ ਪੱਪੂ ਕਲਿਆਣ ਹੋਣੀ ਸਾਰੇ ਅਸੀਂ ਇਕੱਠੇ ਕੰਮ ਕਰਦੇ ਸੀ। ਮੈਂ ਜਿਹੜੀ ਪਾਰਟੀ ਛੱਡੀ ਹੈ, ਸਿਰਫ ਸਾਡੀ ਵੋਟ ਜਿਹੜੀ ਮੁਸਲਮਾਨਾਂ ਦੀ ਵੋਟ ਹੈ, ਉਹ ਪਾਰਟ ਵੋਟ ਇਹਨਾਂ ਨੇ ਬੀਜੇਪੀ ਨੂੰ ਪਾ ਦਿੱਤੀ ਸੀ। ਉਹ ਬੀਜੇਪੀ ਦੇ ਨਾਰਾਜ਼ਗੀ ਨਾਲ, ਅਸੀਂ ਬੀਜੇਪੀ ਨੂੰ ਆਪਣੀ ਪਾਰਟੀ ਨਹੀਂ ਮੰਨਦੇ ਕਿਉਂਕਿ ਬੀਜੇਪੀ ਸਾਨੂੰ ਆਪਣਾ ਨਹੀਂ ਮੰਨਦੀ। ਉਹਨੇ ਸਾਡੀਆਂ ਮਸਜਿਦਾਂ ਤੋੜੀਆਂ, ਗੁਰਦੁਆਰੇ ਤੋੜਨ, ਮੰਦਰ ਤੋੜਨ, ਸਾਡੀਆਂ ਧੀਆਂ ਦੀਆਂ ਪੱਤਾਂ ਲਾਹੀਆਂ। ਗੁਰਦ ਦੋ ਹਜ਼ਾਰ ਦੋ ਦੇ ਵਿੱਚ ਗੋਧਰਾ ਕਾਂਡ ਕਰਕੇ ਘਰਾਂ ਦੇ ਵਿੱਚੋਂ ਐਸੇ ਐਸੀਆਂ ਔਰਤਾਂ ਨੂੰ ਉਹਨਾਂ ਨੇ ਮਾਰਿਆ ਜਿਨ੍ਹਾਂ ਦੇ ਪੇਟ ਦੇ ਵਿੱਚ ਬੱਚੇ ਸੀਗੇ, ਉਹ ਬੱਚਿਆਂ ਨੂੰ ਚ ਪੇਟ ਚਾਕ ਕਰਕੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਅਤੇ ਇਸ ਕਰਕੇ ਮੈਂ ਫਿਰ ਮੈਂ ਉਹ ਪਾਰਟੀ ਛੱਡ ਦਿੱਤੀ ਸੀਗੀ ਜੀ। ਅਤੇ ਅੱਜ ਮੈਂ ਬੜੀ ਆਪਣੇ ਖੁਸ਼ੀ ਦੇ ਨਾਲ, ਆਪਣੇ ਚਾਅ ਦੇ ਨਾਲ ਅਸੀਂ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਅਸੀਂ ਚੱਲ ਰਹੇ ਹਾਂ, ਕਿਉਂਕਿ ਇਹ ਵੀ ਸੰਤਾਂ ਦੇ ਨਕਸ਼ੇ ਕਦਮ ਦੇ ਉੱਪਰ ਪਾਰਟੀ ਚੱਲ ਰਹੀ ਹੈ।
ਚੌਹਾਨ ਸਾਹਿਬ, ਪਿੰਡਾਂ ਦਾ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਬਟ ਆਪਾਂ ਤੁਸੀਂ ਮਲੇਰਕੋਟਲੇ ਰਹਿਣ ਵਾਲੇ ਹੋ, ਮਲੇਰਕੋਟਲੇ ਨੂੰ ਕਿਹੜੇ ਤਰੀਕੇ ਨਾਲ ਦੇਖਦੇ ਹੋ?
ਹਾਂਜੀ,
ਜਦ ਕਿ ਭਾਈਚਾਰੇ ਦੀ ਜੇ ਗੱਲ ਕਰੀਏ, ਇੱਥੇ ਸਾਰੇ ਧਰਮਾਂ ਦੇ ਨੇ, ਇਕੱਲਾ ਮੁਸਲਮਾਨ ਜਾਂ ਸਿੱਖ ਦੀ ਗੱਲ ਨਹੀਂ ਹੈਗੀ, ਬਾਕੀ ਧਰਮਾਂ ਨੂੰ ਲੈ ਕੇ ਕਿਵੇਂ ਚੱਲੋਗੇ ਕੀ?
ਬੜਾ ਐਪਰੀਸੀਏਟ ਕੀਤਾ ਮੈਨੂੰ ਹਿੰਦੂ ਮੇਰੇ ਵੀਰਾਂ ਨੇ। ਮੇਰੇ ਤੁਹਾਨੂੰ ਮੈਂ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ, ਮੇਰੇ ਮੁਸਲਮਾਨ ਦੋਸਤ ਘੱਟ ਨੇ ਉਰੇ, ਮੇਰੇ ਹਿੰਦੂ ਵੀਰ ਵੱਧ ਨੇ, ਕਿਉਂਕਿ ਮੈਂ ਐਸੋਸੀਏਸ਼ਨ ਦਾ ਆਪਣਾ ਐਗਜ਼ੈਕਟਿਵ ਮੈਂਬਰ ਹਾਂ ਅਤੇ ਕਲੱਬ ਦਾ ਸੈਕਟਰੀ ਰਹਿ ਚੁੱਕਿਆ। ਇਸ ਕਰਕੇ ਮੇਰੇ ਇੰਨਾ ਕੁ ਪਿਆਰ ਹੈ ਉਹਨਾਂ ਨਾਲ ਕਿ ਮੈਨੂੰ ਉਹਨਾਂ ਦੇ ਘਰ ਜਾਣ ਲੱਗੇ ਬੈਲ ਨਹੀਂ ਮਾਰਨੀ ਪੈਂਦੀ, ਦਰਵਾਜ਼ਾ ਖੋਲ੍ਹ ਕੇ ਅੰਦਰ ਚਲਿਆ ਜਾਂਦਾ। ਅੱਜ ਉਹਨਾਂ ਨੇ ਵੀ ਕਿਹਾ ਕਿ ਬਾਕੀ ਤੂੰ ਉਹ ਪਾਰਟੀ ਦੇ ਵਿੱਚ ਆ ਗਿਆ ਜਿਹੜੀ ਪਾਰਟੀ ਬਿਲਕੁਲ ਹੱਕ ਸੱਚ ਦੇ ਉੱਪਰ ਲੜਨ ਨੂੰ ਤਿਆਰ ਖੜ੍ਹੀ ਹੈ। ਉਹ ਮੈਨੂੰ ਖੁਸ਼ੀ ਨਾਲ ਇਸ ਨਾਲ ਗੱਲ ਆ ਰਹੇ ਨੇ। ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਮੁਸਲਮਾਨਾਂ ਵੀਰਾਂ ਨਾਲੋਂ ਵੱਧ ਮੇਰੇ ਹਿੰਦੂ ਵੀਰ ਮੈਨੂੰ ਇੱਥੋਂ ਵੋ ਵੋਟ ਦੇਣਗੇ ਔਰ ਮੇਰੀ ਪਾਰਟੀ ਨੂੰ ਵੋਟ ਦੇਣਗੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ।